ਸਤਿ ਸ਼੍ਰੀ ਅਕਾਲ ਜੀ। ਹਾਂ, ਅੱਜ ਦੇ ਮੰਡੀਆਂ ਦੇ ਭਾਅ ਵਿੱਚ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਨਰਮੇ ਦੀਆਂ ਮੰਡੀਆਂ ਦੇ ਭਾਅ ਬਾਰੇ ਜਾਣਕਾਰੀ ਦੇਵਾਂਗੇ। ਸੋ ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ 14 december 2023 ਹੈ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਸਭ ਤੋਂ ਪਹਿਲਾਂ ਅਬੋਹਰ ਦੀ ਮੰਡੀ ਤੋਂ ਇਲਾਵਾ ਦੇਸ਼ ਦੀਆਂ ਹੋਰਨਾਂ ਮੰਡੀਆਂ ਬਾਰੇ ਵੀ ਜਾਣਕਾਰੀ ਦੇਵਾਂਗੇ ਤੇ ਨਾਲ ਹੀ ਦੱਸਾਂਗੇ ਕਿ ਕਿਸ ਮੰਡੀ ਦੇ ਵਿੱਚ ਅੱਜ ਸਭ ਤੋਂ ਜ਼ਿਆਦਾ ਜਿਹੜਾ ਭਾਅ ਦੇਸ਼ ਦੇ ਵਿੱਚ ਨਰਮੇ ਦਾ ਰਿਹਾ। ਸੋ ਸਭ ਤੋਂ ਪਹਿਲਾਂ ਆਪਾਂ ਮੰਡੀ ਅਬੋਹਰ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਨਰਮੇ ਦਾ ਭਾਅ ਜਿਹੜਾ ਰਿਹਾ ਜੀ ਉਹ 6500 ਰੁਪਏ ਪ੍ਰਤੀ ਕੁਆਂਟਲ ਰਿਹਾ ਜ਼ਿਆਦਾ ਤੋਂ ਜ਼ਿਆਦਾ ਤੇ ਐਵਰੇਜ ਰੇਟ ਸੀ ਜਿਹੜਾ ਉਹ 6400 ਰੁਪਏ ਪ੍ਰਤੀ ਕੁਆਂਟਲ ਰਿਹਾ। ਜੀ ਹਾਂ, ਇੱਥੇ ਕਪਾਹ ਦਾ ਰੇਟ ਆ ਜਿਹੜਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ, 7125 ਰੁਪਏ ਪ੍ਰਤੀ ਕੁਆਂਟਲ ਰਿਹਾ ਇੱਥੇ ਜਿਹੜਾ ਕਪਾਹ ਦਾ ਰੇਟ। ਤੇ ਦੇਸ਼ ਦੀਆਂ ਹੋਰਨਾਂ ਮੰਡੀਆਂ ਦੇ ਵੱਲ ਤੁਹਾਨੂੰ ਲੈ ਚੱਲਦੇ ਹਾਂ, ਇੱਕ ਵਾਰ ਗੇੜਾ ਕੱਢ ਲੈਂਦੇ ਹਾਂ ਆਪਾਂ ਕਿ ਕਿਹੜੀ ਮੰਡੀ ਦੇ ਵਿੱਚ ਕੀ ਕੀ ਭਾਅ ਰਹੇ ਨੇ। ਮਲੋਟ ਮੰਡੀ ਦੀ ਗੱਲ ਕਰ ਲੈਂਦੇ ਹਾਂ। ਮਲੋਟ ਮੰਡੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ 6605 ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਤੇ ਨਾਲ ਹੀ ਵਿਜੇ ਨਗਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਨਰਮੇ ਦਾ ਭਾਅ 6600 ਰੁਪਏ ਪ੍ਰਤੀ ਕੁਆਂਟਲ ਰਿਹਾ। ਐਲਨਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ 6892 ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਇੱਥੇ ਵਿਕੀ ਆ 6800 ਰੁਪਏ ਪ੍ਰਤੀ ਕੁਆਂਟਲ। ਸਰਸਾ ਮੰਡੀ ਦੀ ਜੇਕਰ ਗੱਲ ਕਰੀਏ ਤਾਂ ਸਰਸਾ ਮੰਡੀ ਦੇ ਵਿੱਚ ਨਰਮੇ ਦਾ ਭਾਅ ਦੋਸਤੋ ਰਿਹਾ 6900 ਰੁਪਏ ਪ੍ਰਤੀ ਕੁਆਂਟਲ ਤੇ ਕਪਾਹ 7150 ਰੁਪਏ ਪ੍ਰਤੀ ਕੁਆਂਟਲ ਵਿਕੀ ਆ। ਬਰਵਾਲਾ ਮੰਡੀ ਦੀ ਗੱਲ ਕਰਦੇ ਹਾਂ ਤਾਂ ਦੇਸੀ ਕਪਾਹ ਦਾ ਭਾਅ ਇੱਥੇ 7352 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਨਰਮਾ 6620 ਰੁਪਏ ਪ੍ਰਤੀ ਕੁਆਂਟਲ ਰਿਹਾ। ਭੁੱਟੋ ਮੰਡੀ ਦੇ ਵਿੱਚ ਨਰਮੇ ਦਾ ਭਾਅ 6220 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ 7245 ਰੁਪਏ ਪ੍ਰਤੀ ਕੁਆਂਟਲ ਵਿਕੀ ਆ। ਫਤਿਹਾਬਾਦ ਮੰਡੀ ਦੀ ਗੱਲ ਕਰ ਲੈਂਦੇ ਹਾਂ। ਹਰਿਆਣਾ ਦੀ ਫਤਿਹਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ 6840 ਰੁਪਏ ਪ੍ਰਤੀ ਕੁਆਂਟਲ ਤੇ ਕਪਾਹ 7155 ਰੁਪਏ ਪ੍ਰਤੀ ਕੁਆਂਟਲ ਵਿਕੀ ਆ। ਹਨੂਮਾਨਗੜ੍ਹ ਮੰਡੀ ਦੇ ਵਿੱਚ ਨਰਮਾ 6900 ਰੁਪਏ ਪ੍ਰਤੀ ਕੁਆਂਟਲ ਰਿਹਾ। ਆਦਮਪੁਰ ਮੰਡੀ ਦੇ ਵਿੱਚ ਕਪਾਹ ਦਾ ਭਾਅ 7225 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਨਰਮਾ 6720 ਰੁਪਏ ਪ੍ਰਤੀ ਕੁਆਂਟਲ ਰਿਹਾ। ਕਾਲਾਂਵਾਲੀ ਮੰਡੀ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ 6725 ਰੁਪਏ ਪ੍ਰਤੀ ਕੁਆਂਟਲ ਰਿਹਾ। ਜੀ ਹਾਂ, ਸੂਰਤਗੜ੍ਹ ਮੰਡੀ ਦੀ ਗੱਲ ਕਰ ਲੈਂਦੇ ਹਾਂ। ਸੂਰਤਗੜ੍ਹ ਮੰਡੀ ਦੇ ਵਿੱਚ ਨਰਮੇ ਦਾ ਭਾਅ 6685 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਜੇਕਰ ਗੱਲ ਕਰੀਏ, ਜਿੱਥੇ ਸਭ ਤੋਂ ਜ਼ਿਆਦਾ ਭਾਅ ਜਿਹੜੇ ਅੱਜ ਰਹੇ ਨੇ ਨਰਮੇ ਦੇ, ਉਹ ਹੈ ਜੀ ਮੌਲਨੌਰ ਦੇ ਵਿੱਚ ਨਰਮਾ 8006 ਰੁਪਏ ਪ੍ਰਤੀ ਕੁਆਂਟਲ ਤੇ ਜਹਾ ਬੂਹਾ ਦੇ ਵਿੱਚ ਨਰਮੇ ਦਾ ਭਾਅ ਸਭ ਤੋਂ ਜ਼ਿਆਦਾ 8365 ਰੁਪਏ ਪ੍ਰਤੀ ਕੁਆਂਟਲ ਆਂਕਿਆ ਗਿਆ। ਜੀ ਹਾਂ, ਇਹ ਸੀ ਦੋਸਤੋ ਅੱਜ ਦੇ ਨਰਮੇ ਦੀ ਮੰਡੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਨੂੰ ਅਪੀਲ ਹੈ ਕਿ ਜੇਕਰ ਤੁਸੀਂ ਸਾਡੇ ਇਸ ਫੇਸਬੁੱਕ ਪੇਜ ਨੂੰ ਦੇਖਦੇ ਹੋ ਤਾਂ ਪੇਜ ਨੂੰ ਫਾਲੋ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ ਤਾਂ ਕਿ ਅਸੀਂ ਜਿਹੜੀਆਂ ਵੀਡੀਓ ਆ ਤੁਹਾਡੇ ਤੱਕ ਜਿਹੜੀਆਂ ਭਾਅ ਨੇ ਮੰਡੀਆਂ ਦੇ ਉਹ ਲੈ ਕੇ ਆਉਂਦੇ ਰਹੀਏ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਇਸ ਚੈਨਲ 'ਤੇ ਹੋਰਨਾਂ ਜਿੰਸਾਂ ਦੇ ਭਾਅ ਵੀ ਜਿਹੜੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਤਰ੍ਹਾਂ ਸੰਤਰਾ ਹੋ ਗਿਆ, ਕਿੰਨੂ ਹੋ ਗਿਆ ਤੇ ਨਾਲ ਹੀ ਜਿਹੜਾ ਬਾਸਮਤੀ ਦੇ ਭਾਅ ਨੇ, ਉਹ ਵੀ ਤੁਹਾਡੇ ਤੱਕ ਹਰ ਰੋਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਤੇ ਆਪਦੇ ਕਮੈਂਟ ਕਰਕੇ ਸਾਨੂੰ ਹੱਲਾਸ਼ੇਰੀ ਜ਼ਰੂਰ ਦੇ ਦਿਆ ਕਰੋ, ਤਾਂ ਕਿ ਸਾਡਾ ਹੌਸਲਾ ਜਿਹੜਾ ਉਹ ਬਣਿਆ ਰਹੇ। ਧੰਨਵਾਦ।